4 ਘੰਟੇ ਹੈ ਨਾ, ਇਹ ਕੋਈ ਗੱਲ ਹੈ? ਉਹ ਕਹਿੰਦੇ ਜੇ ਅਸੀਂ ਮੋਰਚੇ ਦਾ ਐਲਾਨ ਨਾ ਕਰਦੇ ਤਾਂ ਤੁਸੀਂ ਸਾਨੂੰ ਮੀਟਿੰਗ ਨਹੀਂ ਦੇਣੀ ਸੀ। ਮੈਂ ਕਿਹਾ ਮੈਂ ਡਰ ਕੇ ਮੀਟਿੰਗ ਨਹੀਂ ਦਿੱਤੀ, ਮੈਂ ਉਦੋਂ ਪਹਿਲਾਂ ਬਿਨਾਂ ਮੋਰਚੇ ਤੋਂ ਵੀ ਤੁਹਾਨੂੰ ਮਿਲਦਾ ਰਿਹਾ। ਮੈਂ ਤੁਹਾਡਾ ਮਿੱਤਰ ਕੀੜਾ, ਮੈਂ ਆਪ ਕਿਸਾਨੀ ਨੂੰ ਸੰਬੰਧ ਰੱਖਦਾ। ਤੁਹਾਡੇ ਚੋਂ ਸ਼ਾਇਦ ਘੱਟ ਖੇਤ ਗਏ ਹੋਣੇ, ਮੈਂ ਜ਼ਿਆਦਾ ਖੇਤ ਜਾਂਦਾ। ਪਰ ਇਹ ਨਾ ਕਹੋ ਕਿ ਮੋਰਚਾ ਵੀ ਜਾਰੀ ਰਹੂਗਾ ਤੇ ਮੀਟਿੰਗ ਵੀ। ਮੈਂ ਕਿਹਾ ਅੱਜ ਵਾਲੀ ਮੀਟਿੰਗ ਸਾਰੀ ਕੈਂਸਲ ਹੈ ਤੇ
ਤੁਸੀਂ 5 ਨੂੰ ਕੀ ਕਰਨਾ? ਅਸੀਂ ਕਿਹਾ ਜੀ ਹਾਲੇ ਤਾਂ ਗੱਲ ਚੱਲਦੀ ਹੈ, ਹਾਲੇ ਅਸੀਂ ਕੀ ਕਹਿ ਦਈਏ। ਗੁੱਸੇ 'ਚ ਆ ਗਿਆ, ਅੱਧ ਵਿਚਾਲੇ ਮੀਟਿੰਗ ਛੱਡ ਕੇ ਚਲੋ ਜੋ ਹੋਇਆ ਸਭ ਗਿਆ ਤੇ ਜਾਓ ਤੁਸੀਂ ਕਰ ਲਓ।
ਕਲਯੁਗ ਹੈ ਕਲਯੁਗ। ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਅੰਨਦਾਤਾ, ਕਿਸਾਨ, ਮਿਹਨਤਕਸ਼ ਬਹੁਤ ਕੁਝ ਕਿਹਾ ਜਾ ਸਕਦਾ ਹੈ ਸਨਮਾਨ ਦਿੰਦੇ ਹੋਏ, ਪਰ ਜੋ ਇਹਨਾਂ ਕਿਸਾਨਾਂ ਦੇ ਨਾਂ ਹੇਠ ਖਾਸ ਕਰਕੇ ਕਮਿਊਨਿਸਟ ਸੰਗਠਨ ਉਹ ਕਰ ਰਹੇ ਹਨ, ਉਸ ਬਾਰੇ ਕੀ ਕਿਹਾ ਜਾਵੇ? ਕਦੇ ਮੋਦੀ ਸਰਕਾਰ ਖਿਲਾਫ ਅਤੇ ਹੁਣ ਭਗਵੰਤ ਮਾਨ ਸਰਕਾਰ ਖਿਲਾਫ। ਇਸ ਨੂੰ ਧੱਕੇਸ਼ਾਹੀ ਕਿਹਾ ਜਾਵੇ ਜਾਂ ਬਲੈਕਮੇਲਿੰਗ? ਹੁਣ ਜਦੋਂ ਕਿਸਾਨਾਂ ਦੇ ਸੰਗਠਨਾਂ ਨੇ ਦਿੱਲੀ ਦੇ ਨਾਲ ਨਾਲ ਪੰਜਾਬ ਦਾ ਵੀ ਰੁਖ ਕੀਤਾ ਹੈ, ਤਾਂ ਇਹਨਾਂ ਦੇ ਉੱਪਰ ਹੁਣ ਸਵਾਲ ਚੁੱਕਣੇ ਸ਼ੁਰੂ ਹੋ ਗਏ ਹਨ। ਕਾਂਗਰਸ ਦੋਸਤੋ ਦਿੱਲੀ kisaan andolan ਵੇਲੇ ਸਭ ਤੋਂ ਵੱਡੀ ਬੈਨੀਫਿਸ਼ਰੀ ਧਿਰ ਸੀ ਅਤੇ ਹੁਣ Punjab ਵਿੱਚ ਵੀ ਕਿਸਾਨੀ ਅੰਦੋਲਨ ਸਭ ਤੋਂ ਵੱਡੀ ਬੈਨੀਫਿਸ਼ਰੀ ਧਿਰ ਕੌਣ? ਕਾਂਗਰਸ ਪਾਰਟੀ। ਪਰ ਮੀਡੀਆ ਦਾ ਇੱਕ ਵੱਡਾ ਵਰਗ ਇਸ ਨੂੰ ਬੀਜੇਪੀ ਦੀ ਚਾਲ ਅਤੇ ਕੁਝ ਲੋਕ ਇਸ ਨੂੰ ਆਮ ਆਦਮੀ ਪਾਰਟੀ ਦੀ ਅੰਦਰੂਨੀ ਜੰਗ, ਜੀ ਹਾਂ, Arvind Kejriwal ਦੀ ਸਿਆਸੀ ਚਾਲ ਦੱਸ ਰਹੇ ਹਨ। ਅੱਜ ਦੀ ਵੀਡੀਓ ਵਿੱਚ ਇਹਨਾਂ ਹੀ ਸਵਾਲਾਂ ਦੇ ਜਵਾਬ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਪਿੱਛੇ ਜਿਹੇ 5 ਮਾਰਚ ਨੂੰ ਕਿਸਾਨ ਸੰਗਠਨਾਂ ਨੇ ਚੰਡੀਗੜ੍ਹ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕੀਤੀ, ਇਹ ਕਹਿ ਕੇ ਕਿ ਉਹ Punjab ਸਰਕਾਰ ਦੀਆਂ ਕਿਸਾਨ ਨੀਤੀਆਂ ਤੋਂ ਸੰਤੁਸ਼ਟ ਨਹੀਂ ਹਨ। ਉਹਨਾਂ ਦੀਆਂ ਕੁਝ ਮੰਗਾਂ ਹਨ ਜੋ Punjab ਸਰਕਾਰ ਪੂਰੀਆਂ ਕਰੇ। ਇਹਨਾਂ 18 ਮੰਗਾਂ ਨੂੰ ਲੈ ਕੇ ਉਹਨਾਂ ਨੇ Punjab ਸਰਕਾਰ ਨਾਲ ਮੁਲਾਕਾਤ ਵੀ ਕੀਤੀ, ਪਰ ਮੀਟਿੰਗ ਬੇਨਤੀਜਾ ਰਹੀ। ਉਹ ਆਪਣੀਆਂ 18 ਮੰਗਾਂ ਮਨਾਉਣ ਅਤੇ ਸਮਝਾਉਣ ਵਿੱਚ Punjab ਦੇ ਮੁੱਖ ਮੰਤਰੀ bhagwant singh maan ਉਹਨਾਂ ਨੂੰ ਸਮਝਾਉਣ ਵਿੱਚ ਤਕਰੀਬਨ ਅਸਫਲ ਹੀ ਰਹੇ। ਮੁੱਖ ਕਾਰਨ ਉਹ ਆਪਣੇ ਘੋਸ਼ਿਤ ਬੰਦ, ਹਾਂਜੀ, 5 ਤਰੀਕ ਨੂੰ ਕੀਤੇ ਗਏ ਬੰਦ ਦੇ ਉੱਪਰ ਬਜਿੱਦ ਸਨ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿਸਾਨਾਂ ਦਾ ਜੋ ਰੁਖ ਸੀ ਉਸ ਨੂੰ ਵੇਖਦੇ ਹੋਏ ਮੀਟਿੰਗ ਅੱਧ ਵਿਚਕਾਰ ਛੱਡ ਕੇ ਚਲੇ ਗਏ। ਪਹਿਲਾਂ ਆਜੋ ਜਾਣਦੇ ਹਾਂ ਕਿ ਉਸ ਵੇਲੇ ਕੀ ਹੋਇਆ।
ਕਿਸਾਨਾਂ ਨੂੰ ਵੀ ਮੈਂ ਕੱਲ੍ਹ ਕਿਹਾ ਕਿ ਤੁਹਾਡੀਆਂ ਰੋਜ਼ ਦੀਆਂ ਰੇਲ ਰੋਕੋ, ਸੜਕ ਰੋਕੋ, Punjab ਦਾ ਬਹੁਤ ਨੁਕਸਾਨ ਹੋ ਰਿਹਾ, ਇਕਨੋਮਿਕਲੀ ਵੀ ਨੁਕਸਾਨ ਹੋ ਰਿਹਾ। Punjab ਵੈਸੇ ਵੀ ਧਰਨਿਆਂ ਵਾਲੀ ਸਟੇਟ ਬਣਦਾ ਜਾ ਰਿਹਾ। ਮੇਰੀ ਨਰਮਾਈ ਨੂੰ ਇਹ ਨਾ ਸਮਝਿਆ ਜਾਵੇ ਕਿ ਮਤਲਬ ਮੈਂ ਐਕਸ਼ਨ ਨਹੀਂ ਲੈ ਸਕਦਾ। ਇੱਥੇ 3.5 ਕਰੋੜ ਬੰਦੇ ਦਾ ਕਸਟੋਡੀਅਨ ਆ ਮੈਂ, ਮੈਨੂੰ ਸਾਰਿਆਂ ਨੂੰ ਦੇਖਣਾ ਪੈਣਾ। ਮੈਂ ਪੁੱਛਿਆ ਵੀ ਪਰਸੋਂ ਵਾਲੇ ਮੋਰਚੇ ਦਾ ਕੀ ਬਣਾ, ਉਹ ਕਹਿੰਦੇ ਉਹ ਤਾਂ ਜਾਰੀ ਰਹੂਗਾ। ਮੈਂ ਕਿਹਾ ਫਿਰ 2.5 ਘੰਟੇ ਮੈਨੂੰ ਕਿਉਂ ਬਿਠਾਈ ਰੱਖਿਆ ਤੁਸੀਂ? ਮੈਂ ਉੱਠ ਕੇ ਆਇਆ ਜੀ। ਹਾਂਜੀ,
ਮੀਟਿੰਗ 'ਚ ਬਹੁਤ ਵਧੀਆ ਮਾਹੌਲ ਨਾਲ ਗੱਲਬਾਤ ਚੱਲ ਰਹੀ ਸੀ, ਬਹੁਤ ਸਾਰੇ ਮੁੱਦਿਆਂ ਤੇ ਸਹਿਮਤੀ ਬਣਦੀ ਗਈ ਤੇ ਅੱਧ ਵਿਚਾਲੇ ਜਾ ਕੇ ਹਾਲੇ 8 ਕੁ ਮੁੱਦਿਆਂ ਤੇ ਸੀ, 18 ਮੁੱਦੇ ਸੀ, 8 ਤੇ ਕੋਈ ਗੱਲਬਾਤ ਹੋਈ ਹੈ। ਚੀਫ ਮਿਨਿਸਟਰ ਨੇ ਕਿਹਾ ਮੈਂ ਜਾਣਾ ਹੈ, ਮੇਰੀ ਡਾਕਟਰ ਨਾਲ ਅਪਾਇੰਟਮੈਂਟ ਹੈ। ਉਹਦੇ ਬਾਅਦ ਉਹਨੇ ਛੇੜ ਲਈ ਤੁਸੀਂ 5 ਨੂੰ ਕੀ ਕਰਨਾ? ਅਸੀਂ ਕਿਹਾ ਜੀ ਹਾਲੇ ਤਾਂ ਗੱਲ ਚੱਲਦੀ ਹੈ, ਹਾਲੇ ਅਸੀਂ ਕੀ ਕਹਿ ਦਈਏ।
ਗੁੱਸੇ 'ਚ ਆ ਗਿਆ। ਅੱਧ ਵਿਚਾਲੇ ਮੀਟਿੰਗ ਛੱਡ ਕੇ, ਚਲੋ ਜੋ ਹੋਇਆ ਸਭ ਗਿਆ ਤੇ ਜਾਓ ਤੁਸੀਂ ਕਰ ਲਓ। ਪ੍ਰਾਈਮ ਮਿਨਿਸਟਰ ਲੈਵਲ तक मैंने नेगोशिएशंस की है, लेकिन कभी इतना गुस्से में आया हुआ किसी लीडर को।
ਦੋਸਤੋ, ਇਹ ਸਭ ਕੁਝ ਬਿਲਕੁਲ ਉਂਝ ਹੀ ਹੈ ਜਿਵੇਂ ਦਿੱਲੀ ਵੇਲੇ ਕੇਂਦਰ ਸਰਕਾਰ ਨਾਲ ਹੁੰਦਾ ਸੀ। ਇਹਨਾਂ ਦੀਆਂ 18 ਮੰਗਾਂ ਕੀ ਨੇ? ਇਹਨਾਂ 18 ਮੰਗਾਂ ਜਿਨ੍ਹਾਂ ਬਾਰੇ ਕਿਸਾਨ ਸਰਕਾਰ ਨਾਲ ਮੀਟਿੰਗ ਕਰਨ ਗਏ ਸਨ, ਆਜੋ ਆਪਾਂ ਵੀ ਕੁਝ ਜਾਣਦੇ ਹਾਂ। ਦੋਸਤੋ, ਇਹਨਾਂ ਦੀ ਪਹਿਲੀ ਮੰਗ ਸੀ MSP। MSP ਲਈ ਤਕਰੀਬਨ 26 ਦੇ ਕਰੀਬ ਫਸਲਾਂ ਦੇ ਉੱਪਰ ਇਹ ਸਰਕਾਰ ਕੋਲੋਂ ਖਰੀਦ ਦੀ ਗਰੰਟੀ ਚਾਹੁੰਦੇ ਸਨ। ਦੋਸਤੋ, ਇਹਨਾਂ ਵਿੱਚ ਬਹੁਤ ਸਾਰੀਆਂ ਫਸਲਾਂ ਅਜਿਹੀਆਂ ਹਨ ਜਿਹੜੀਆਂ Punjab 'ਚ ਸ਼ਾਇਦ ਬੀਜੀਆਂ ਵੀ ਨਹੀਂ ਜਾਂਦੀਆਂ, ਉਹਨਾਂ ਦੀ ਖਰੀਦ ਦੀ ਗਰੰਟੀ ਇੱਕ ਨਿਸ਼ਚਿਤ ਕੀਮਤ ਉੱਪਰ। ਦੋਸਤੋ, MSP ਦਾ ਮਸਲਾ ਇੰਨਾ ਜ਼ਿਆਦਾ ਵਿਚਾਰਿਆ ਗਿਆ ਹੈ ਕਿ ਇਸ ਬਾਰੇ ਲੋਕਾਂ ਨੂੰ ਹੁਣ ਬਹੁਤ ਜਾਣਕਾਰੀ ਹੋ ਚੁੱਕੀ ਹੈ, ਇਸ ਬਾਰੇ ਗੱਲ ਕਰਨ ਦੀ ਕੋਈ ਖਾਸ ਜ਼ਰੂਰਤ ਹੀ ਨਹੀਂ ਹੈ। ਇਸ ਕਰਕੇ ਇਹਨਾਂ ਦੀ ਅਗਲੀ ਮੰਗ ਦੇ ਉੱਪਰ ਚੱਲਦੇ ਹਾਂ। ਇਹਨਾਂ ਦੀ ਅਗਲੀ ਮੁੱਖ ਮੰਗ ਸੀ ਕਰਜ਼ ਮੁਆਫੀ। ਉਹ ਕਰਜ਼ ਮੁਆਫੀ ਦੀ ਇਸ ਮੰਗ ਲਈ ਸਵਾਮੀਨਾਥਨ ਰਿਪੋਰਟ ਨੂੰ ਆਪਣਾ ਆਧਾਰ ਬਣਾਉਂਦੇ ਹਨ, ਜਿਸ ਮੁਤਾਬਕ ਜਿਨ੍ਹਾਂ ਵੀ ਕਿਸਾਨਾਂ ਦਾ 10,000 ਤੋਂ ਉੱਪਰ ਦਾ ਕਰਜ਼ ਹੈ ਦੋਸਤੋ, ਉਹ ਸਾਰਾ ਮੁਆਫ ਕਰ ਦਿੱਤਾ ਜਾਵੇ। ਦਿੱਲੀ ਅੰਦੋਲਨ ਵੇਲੇ ਵੀ ਇਹਨਾਂ ਦੀ ਇਹੋ ਮੁੱਖ ਮੰਗ ਹੁੰਦੀ ਸੀ। ਪਤਾ ਹੈ ਦੋਸਤੋ, ਇਸ ਦੀ ਕੀਮਤ ਕਿੰਨੀ ਪੈਂਦੀ ਹੈ ਸਰਕਾਰ ਨੂੰ? ਲਗਭਗ 18 ਲੱਖ ਕਰੋੜ। ਜੀ ਹਾਂ, ਲਗਭਗ 18.4 ਲੱਖ ਕਰੋੜ। ਆਪਣਾ ਕਰਜ਼ਾ ਮੁਆਫ ਕਰਾਉਣ ਲਈ ਅਕਸਰ ਇਹ ਦਲੀਲ ਦਿੰਦੇ ਹਨ ਕਿ ਕਾਰਪੋਰੇਟ ਸੈਕਟਰ ਦਾ ਵੀ 10 ਲੱਖ ਕਰੋੜ ਤੱਕ ਦਾ ਕਰਜ਼ਾ ਮਾਫ ਕੀਤਾ ਗਿਆ ਹੈ। ਦੋਸਤੋ, ਇਹ ਤੁਸੀਂ ਅਕਸਰ ਸੁਣਿਆ ਹੋਵੇਗਾ, ਸਰਕਾਰ ਉੱਪਰ ਇਹ ਇਲਜ਼ਾਮ ਅਕਸਰ ਇਹ ਲਗਾਉਂਦੇ ਹੀ ਹਨ, ਪਰ ਇਸ ਦਾ ਸੱਚ ਕੀ ਹੈ? ਜੋ ਵੀ ਐਸੈਟ ਇਹਨਾਂ ਕੰਪਨੀਆਂ, ਇਹਨਾਂ ਫਰਮਾਂ ਨੇ ਲੋਨ ਲੈਣ ਲੱਗੇ ਬੈਂਕ ਕੋਲ ਗਿਰਵੀ ਰੱਖੇ ਸਨ, ਬੈਂਕਾਂ ਨੇ ਉਹਨਾਂ ਨੂੰ ਵੇਚ ਕੇ ਆਪਣਾ ਬੈਂਕ ਦਾ ਵਿੱਤੀ ਘਾਟਾ ਪੂਰਾ ਕੀਤਾ ਸੀ। ਬੈਂਕ ਦਿਵਾਲੀਆ ਹੋਣ ਤੋਂ ਬਚਣ ਦੀ ਕੋਸ਼ਿਸ਼ ਤਾਂ ਕਰਨਗੇ ਹੀ ਦੋਸਤੋ। ਜੇ ਬੈਂਕ ਇੰਜ ਹੀ ਹਰ ਸਾਲ 4-5 ਸਾਲ ਬਾਅਦ ਚੋਣਾਂ ਵੇਲੇ ਕਿਸਾਨਾਂ ਦੇ ਕਰਜ਼ੇ ਮਾਫ ਕਰਨਗੇ ਤਾਂ ਬੈਂਕਾਂ ਕੋਲ ਪੈਸਾ ਕਿੱਥੋਂ ਆਵੇਗਾ? ਬੈਂਕਾਂ ਵਿੱਚ ਰੱਖੀਆਂ ਹੋਈਆਂ FDਆਂ ਜੋ ਆਪਾਂ ਕਰਵਾਉਂਦੇ ਹਾਂ, ਉਹਨਾਂ ਦਾ ਵਧਿਆ ਹੋਇਆ ਪੈਸਾ, ਉਸ ਦਾ ਭੁਗਤਾਨ ਕੌਣ ਕਰੇਗਾ? ਬੈਂਕ ਵਿੱਚ ਆਪਾਂ ਰਕਮ ਵਿਆਜ ਲਈ ਜਮ੍ਹਾਂ ਕਰਵਾਉਂਦੇ ਹਨ, ਉਸ ਉੱਪਰ ਜੋ ਵਿਆਜ ਪੈਂਦਾ ਹੈ ਉਹ ਕਿੱਥੋਂ ਆਵੇਗਾ? ਬੈਂਕ ਕਰਮਚਾਰੀਆਂ ਦੀਆਂ ਤਨਖਾਹਾਂ, ਪੈਨਸ਼ਨਾਂ, ਬਿਲਡਿੰਗਾਂ ਦੇ ਹੋਰ ਖਰਚੇ, ਕਈ ਖਰਚੇ ਹੁੰਦੇ ਹਨ, ਉਹ ਬੈਂਕ ਕਿੱਥੋਂ ਲਿਆਉਣਗੇ? ਪਰ ਕਿਸਾਨ ਸੰਗਠਨਾਂ ਨੂੰ, ਜ਼ਿਆਦਾਤਰ ਕਿਸਾਨ ਸੰਗਠਨਾਂ ਨੂੰ ਇਸ ਦਾ ਕੋਈ ਫਿਕਰ ਹੀ ਨਹੀਂ ਹੈ। ਉਹ ਤਾਂ ਚਾਹੁੰਦੇ ਹਨ ਕਿ ਉਹਨਾਂ ਦਾ ਜੋ ਕਰਜ਼ਾ ਹੈ ਉਹ ਮਾਫ ਕਰ ਦਿੱਤਾ ਜਾਵੇ। ਕਿਸਾਨ ਸੰਗਠਨਾਂ ਨੇ ਜ਼ਿਆਦਾਤਰ ਕਿਸਾਨ ਆਪਣੇ ਨਾਲ ਇਸੇ ਮੰਗ ਕਰਕੇ ਜੋੜੇ ਹੋਏ ਹਨ ਕਿ ਉਹ ਕਿਸਾਨਾਂ ਦਾ ਕਰਜ਼ਾ ਮੁਆਫ ਕਰਾ ਕੇ ਹੀ ਦਮ ਲੈਣਗੇ ਸਰਕਾਰ ਕੋਲੋਂ। ਜਦੋਂ ਕਿ ਜ਼ਮੀਨੀ ਸੱਚਾਈ ਕੀ ਹੈ, ਕਿਸਾਨ ਇਸ ਬਾਰੇ ਜਾਣਦੇ ਹੀ ਨਹੀਂ, ਨਾ ਹੀ ਸਮਝਣਾ ਚਾਹੁੰਦੇ ਹਨ। ਦੋਸਤੋ, ਕਿਸਾਨ ਲੀਡਰ ਜਦੋਂ ਦਮਗਜੇ ਮਾਰਦੇ ਹਨ, ਉਹਨਾਂ ਦਾ ਸਾਥ ਵਿਰੋਧੀ ਦਲ ਦੇ ਨੇਤਾ ਆ ਕੇ ਦਿੰਦੇ ਹਨ ਕਿ ਸਾਡੀ ਸਰਕਾਰ ਬਣਾਓ, ਅਸੀਂ ਤੁਹਾਡਾ ਕਰਜ਼ਾ ਮਾਫ ਕਰ ਦਿਆਂਗੇ। ਇਹ ਸੁਣ ਕੇ ਇਹ ਕਿਸਾਨ ਧਰਨਿਆਂ ਵਿੱਚ ਸ਼ਾਮਲ ਹੋ ਜਾਂਦੇ ਹਨ ਅਤੇ ਲੰਮੇ ਸਮੇਂ ਤੱਕ ਧਰਨਿਆਂ ਵਿੱਚ ਡਟੇ ਰਹਿੰਦੇ ਹਨ। ਦੋਸਤੋ, ਜੇ ਕਿਸੇ ਕਿਸਾਨ ਦਾ 10-20 ਲੱਖ ਜਾਂ 5-10 ਲੱਖ ਦਾ ਕਰਜ਼ਾ ਮਾਫ ਹੋਣ ਦੀ ਉਮੀਦ ਹੈ ਤਾਂ ਉਹ ਕਿਉਂ ਨਾ ਇਸ ਧਰਨੇ ਵਿੱਚ ਜਾਵੇ ਅਤੇ ਬੈਠੇ, ਬੇਸ਼ੱਕ ਭਾਵੇਂ ਨਤੀਜਾ ਅਖੀਰ ਵਿੱਚ ਜ਼ੀਰੋ ਹੀ ਨਿਕਲੇ। ਬਾਕੀ ਦੋਸਤੋ, ਇਹਨਾਂ ਦੀ ਇੱਕ ਹੋਰ ਮੰਗ ਵੀ ਹੈ, ਉਸ ਬਾਰੇ ਵੀ ਗੱਲ ਕਰਦੇ ਹਾਂ। ਇਹਨਾਂ ਦੀ ਜ਼ਮੀਨ ਅਕਵਾਇਰ ਕਰਦੀ ਹੈ ਕਿਸਾਨਾਂ ਦੀ, ਸੜਕਾਂ ਬਣਾਉਣ ਵੇਲੇ ਜਾਂ ਹੋਰ ਰੇਲਵੇ ਜਾਂ ਹੋਰ ਕਈ ਕੰਮਾਂ ਲਈ, ਨਗਰਾਂ ਦੇ ਵਿਕਾਸ ਲਈ, ਪੁੱਡਾ ਗਮਾਡਾ ਆਦਿ ਵੇਲੇ। ਤਾਂ ਇਹਨਾਂ ਨੇ ਸਰਕਾਰ ਕੋਲ ਮੰਗ ਰੱਖੀ ਹੈ ਕਿ ਇੱਕ ਤਾਂ ਸਰਕਾਰ ਇਹਨਾਂ ਦੀ ਪੂਰੀ ਕੀਮਤ ਤਾਰੇ ਜੋ ਵੱਧ ਤੋਂ ਵੱਧ ਹੋ ਸਕਦੀ ਹੈ, ਪਰ ਇਸ ਦੇ ਨਾਲ ਹੀ ਉਹਨਾਂ ਦੀ ਇਹ ਵੀ ਮੰਗ ਹੈ ਕਿ ਸਰਕਾਰ ਕੀਮਤ ਤਾਂ ਤਾਰੇ ਹੀ ਤਾਰੇ, ਨਾਲ 10% ਜ਼ਮੀਨ ਪ੍ਰਭਾਵਿਤ ਲੋਕਾਂ ਦੇ ਪਰਿਵਾਰਾਂ ਲਈ ਵੀ ਰੱਖੇ। ਜੋ ਵੀ ਇੱਥੇ ਪਲੋਟ, ਖਾਸ ਕਰਕੇ ਰੈਜ਼ੀਡੈਂਸ਼ੀਅਲ ਪਲੋਟ ਕੱਟੇ ਜਾਣ, ਉਸ ਵਿੱਚ ਇਹਨਾਂ ਦਾ ਹਿੱਸਾ ਹੋਵੇ 10%। ਉਹਨਾਂ ਨੂੰ ਜ਼ਮੀਨ ਦੀ ਕੀਮਤ ਦੇ ਨਾਲ ਨਾਲ ਇੰਜ ਇਹ ਪਲਾਟ ਵੀ ਦਿੱਤੇ ਜਾਣ। ਇਹ ਮੰਗ ਕਿੰਨੀ ਕੁ ਪ੍ਰਸੰਗਿਕ ਹੈ, ਤੁਸੀਂ ਆਪ ਹੀ ਇਸ ਦਾ ਫੈਸਲਾ ਕਰ ਲਓ। ਇਹਨਾਂ ਕਿਸਾਨ ਸੰਗਠਨਾਂ ਦੀ ਇੱਕ ਹੋਰ ਮੰਗ ਹੈ, ਇਹਨਾਂ ਸੰਗਠਨਾਂ ਦੀ ਇੱਕ ਹੋਰ ਪ੍ਰਮੁੱਖ ਮੰਗ ਹੈ, ਸਰਕਾਰ WTO, World Trade Organization, ਉਸ ਵਿੱਚੋਂ ਬਾਹਰ ਆ ਜਾਵੇ, ਅੰਤਰਰਾਸ਼ਟਰੀ ਸਮਝੌਤਿਆਂ ਤੋਂ ਬਾਹਰ। ਦੋਸਤੋ, ਸਰਕਾਰਾਂ ਕਿਵੇਂ ਅੰਤਰਰਾਸ਼ਟਰੀ ਸਮਝੌਤਿਆਂ ਤੋਂ ਬਾਹਰ ਆ ਸਕਦੀਆਂ ਹਨ? ਇਸ ਦੇ ਕਈ ਪੈਰਲਲ ਇਫੈਕਟ ਵੀ ਹੁੰਦੇ ਹਨ। ਜਦੋਂ ਸਰਕਾਰਾਂ ਸਮਝੌਤੇ ਤੋੜਦੀਆਂ ਹਨ ਤਾਂ ਕਈ ਤਰ੍ਹਾਂ ਦੇ ਬੈਨ ਵੀ ਲੱਗਦੇ ਹਨ, ਪ੍ਰਤੀਬੰਧ ਵੀ ਹੁੰਦੇ ਹਨ, ਪਰ ਸਰਕਾਰ ਇਸ ਤੋਂ ਬਾਹਰ ਆ ਜਾਵੇ, ਕਿਸਾਨਾਂ ਦੀ ਇਹੋ ਮੰਗ ਹੈ। ਕਿਸਾਨ ਸੰਗਠਨ ਸਾਨੂੰ ਕੀ, ਬਸ ਸਾਡੀ ਮੰਗ ਮੰਗੋ, ਅਸੀਂ ਕਿਸੇ ਤੋਂ ਕੀ ਲੈਣਾ ਹੈ, ਇਸ ਪਾਲਿਸੀ ਉੱਪਰ ਹੀ ਚੱਲ ਰਹੇ ਹਨ। ਇਹਨਾਂ ਦੀ ਪੰਜਵੀਂ ਮੰਗ ਲਖੀਮਪੁਰ ਕੇਸ ਨਾਲ ਸੰਬੰਧਿਤ ਹੈ। ਜਦੋਂ ਕੇਸ ਦੋਸਤੋ ਅਦਾਲਤਾਂ ਵਿੱਚ ਚੱਲ ਰਿਹਾ ਹੈ ਤਾਂ ਇਹ ਚਾਹੁੰਦੇ ਹਨ ਕਿ ਸਰਕਾਰ ਅਦਾਲਤਾਂ ਦੀ ਥਾਂ ਘੁੰਮ ਘੁਮਾ ਕੇ ਸਿੱਧਾ ਆਪ ਫੈਸਲਾ ਕਰੇ। ਦੋਸਤੋ, ਕਿਸਾਨ ਸੰਗਠਨ ਦੇ ਨੇਤਾ ਲਖੀਮਪੁਰ ਖੀਰੀ ਨੂੰ ਇੱਕ ਭਾਵੁਕ ਮੁੱਦਾ ਬਣਾ ਕੇ ਕਿਸਾਨਾਂ ਮੂਹਰੇ ਪੇਸ਼ ਕਰ ਰਹੇ ਹਨ, ਤਾਂ ਜੋ ਕਿ ਲੋਕਾਂ ਵਿੱਚ, ਇਹਨਾਂ ਦੇ ਵਰਕਰਾਂ ਅਤੇ ਸਮਰਥਕਾਂ ਵਿੱਚ ਇਹ ਸੁਨੇਹਾ ਜਾਵੇ ਕਿ ਤੁਸੀਂ ਜੋ ਮਰਜ਼ੀ ਕਰੋ, ਅਸੀਂ ਸਰਕਾਰ 'ਤੇ ਦਬਾਅ ਪਾ ਕੇ ਆਪਣੀ ਮਰਜ਼ੀ ਦਾ ਫੈਸਲਾ ਕਰਾ ਹੀ ਲਵਾਂਗੇ। ਦੋਸਤੋ, ਇਹਨਾਂ ਦੀ ਛੇਵੀਂ ਮੰਗ ਹੈ ਕਿ ਜੋ ਵੀ 60 ਸਾਲ ਤੋਂ ਉੱਪਰ ਤੋਂ ਵੱਧ ਦਾ ਕਿਸਾਨ ਹੈ ਜਾਂ ਫਿਰ ਖੇਤ ਮਜ਼ਦੂਰ ਹੈ, ਉਸ ਨੂੰ 60 ਸਾਲ ਦਾ ਹੋਣ 'ਤੇ ਹਰ ਮਹੀਨੇ 10,000 ਰੁਪਏ ਪੈਨਸ਼ਨ ਜ਼ਰੂਰ ਮਿਲਣੀ ਚਾਹੀਦੀ ਹੈ। ਪਰ ਇਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਇਹ ਸ਼ਹਿਰਾਂ ਵਿੱਚ ਰਹਿਣ ਵਾਲੇ ਲੋਕਾਂ ਲਈ ਜੋ ਮਜ਼ਦੂਰੀ ਕਰਦੇ ਹਨ, ਜਿਵੇਂ ਮਜ਼ਦੂਰ, ਮਿਸਤਰੀ, ਉਹਨਾਂ ਲਈ ਇਹ ਮੰਗ ਕਿਉਂ ਨਹੀਂ ਕਰਦੇ? ਬਹੁਤ ਸਾਰੇ ਲੋਕ ਲਾਲਿਆਂ ਦੀਆਂ ਦੁਕਾਨਾਂ ਉੱਪਰ ਵੀ ਤਾਂ ਕੰਮ ਕਰਦੇ ਹਨ ਬਹੁਤ ਹੀ ਥੋੜ੍ਹੀ ਤਨਖਾਹ ਦੇ ਉੱਪਰ, ਉਹਨਾਂ ਨੂੰ ਇਹ 10,000 ਕਿਉਂ ਨਹੀਂ ਮਿਲਣਾ ਚਾਹੀਦਾ ਹਰ ਮਹੀਨੇ ਪੈਨਸ਼ਨ ਦੇ ਤੌਰ 'ਤੇ? ਕਿਸਾਨ ਸੰਗਠਨਾਂ ਦੇ ਨੇਤਾਵਾਂ ਨੂੰ ਇਹ ਪੁੱਛਣਾ ਚਾਹੀਦਾ ਹੈ। ਦੋਸਤੋ, Punjab ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਮਹਿਲਾਵਾਂ ਨੂੰ ਹਰ ਮਹੀਨੇ 1000 ਦੇਣ ਦਾ ਵਾਅਦਾ ਕਰਕੇ ਆਈ ਸੀ। Punjab ਸਰਕਾਰ ਮਹਿਲਾਵਾਂ ਨੂੰ 1000, ਜੀ ਹਾਂ, ਸਿਰਫ 1000 ਰੁਪਇਆ ਹਰ ਮਹੀਨੇ ਦੇਣ ਤੋਂ ਅਸਮਰੱਥ ਹੈ, ਪਰ ਇਹ ਹਰ ਮਹੀਨੇ ਲਗਭਗ 10,000 ਰੁਪਏ ਸਰਕਾਰ ਤੋਂ ਮੰਗ ਰਹੇ ਹਨ ਪੈਨਸ਼ਨ ਦੇ ਨਾਂ 'ਤੇ ਕਿਸਾਨ ਅਤੇ ਮਜ਼ਦੂਰਾਂ ਲਈ। ਇਸ ਤੋਂ ਇਲਾਵਾ ਇਹਨਾਂ ਦੀ ਇੱਕ ਹੋਰ ਮੰਗ ਹੈ ਦੋਸਤੋ, ਬਿਜਲੀ ਦੇ ਬਿੱਲਾਂ ਦੀ ਮੰਗ। ਇਸ ਉੱਪਰ ਕੁਝ ਸੋਚ ਵਿਚਾਰ ਕੀਤਾ ਜਾ ਸਕਦਾ ਹੈ। ਪਰ ਦੋਸਤੋ, ਇਹਨਾਂ ਦੀ ਇੱਕ ਹੋਰ ਵੀ ਮੰਗ ਹੈ। 2020-21 ਦੇ ਧਰਨੇ ਸਮੇਂ ਪ੍ਰਦਰਸ਼ਨ ਵੇਲੇ ਜੋ ਕਿਸਾਨ, ਹਾਂਜੀ, ਉਹਨਾਂ ਧਰਨਿਆਂ ਦੇ ਦੌਰਾਨ ਮਾਰੇ ਗਏ ਸਨ, ਉਹਨਾਂ ਦੇ ਪਰਿਵਾਰ ਨੂੰ ਨੌਕਰੀ ਅਤੇ ਕੰਪਨਸੇਸ਼ਨ, ਜੀ ਹਾਂ, ਕੁਝ ਮੋਟੀ ਰਕਮ ਕੰਪਨਸੇਸ਼ਨ ਦੇ ਤੌਰ 'ਤੇ ਦਿੱਤੀ ਜਾਵੇ। ਪਰ ਦੋਸਤੋ, ਇੱਥੇ ਵੀ ਸਵਾਲ ਉੱਠਦਾ ਹੈ ਕਿ ਉਹ ਸਰਕਾਰ ਦੇ ਧੱਕੇ ਦੌਰਾਨ ਮਾਰੇ ਗਏ ਸਨ? ਕੀ ਸਰਕਾਰ ਨੇ ਉਹਨਾਂ ਦੇ ਉੱਪਰ ਲਾਠੀਚਾਰਜ ਕੀਤਾ ਸੀ ਜਾਂ ਉਹਨਾਂ ਨੂੰ ਹਟਾਉਣ ਲਈ ਉੱਥੋਂ ਕੋਈ ਬਲ ਪ੍ਰਯੋਗ ਕੀਤਾ ਸੀ ਜਿਸ ਦੌਰਾਨ ਉਹਨਾਂ ਦੀ ਮੌਤ ਹੋਈ? ਜਦੋਂ ਉਹ ਉੱਥੇ ਸੁਭਾਵਿਕ ਮੌਤ ਮਰੇ ਹਨ ਤਾਂ ਫਿਰ ਸਰਕਾਰ ਕਿਵੇਂ ਉਹਨਾਂ ਨੂੰ ਕੰਪਨਸੇਸ਼ਨ ਦੇਵੇ?
ਦੋਸਤੋ, ਇਹਨਾਂ ਦੀ ਇੱਕ ਹੋਰ ਮੰਗ ਹੈ, ਮਨਰੇਗਾ ਤਹਿਤ ਜੋ ਮਜ਼ਦੂਰ ਪਿੰਡਾਂ ਵਿੱਚ ਕੰਮ ਕਰਦੇ ਹਨ, ਜਿਵੇਂ ਪਿੰਡਾਂ ਵਿੱਚ ਗਲੀਆਂ ਸੜਕਾਂ ਦੀ ਸਫਾਈ, ਪਿੰਡਾਂ ਵਿੱਚ ਗਲੀਆਂ ਦਾ ਨਿਰਮਾਣ, ਛੱਪੜਾਂ ਦੀ ਖੁਦਾਈ ਪਟਾਈ ਸਫਾਈ, ਇਹੋ ਜਿਹੇ ਕਈ ਕੰਮ ਹੁੰਦੇ ਹਨ ਜੋ ਮਨਰੇਗਾ ਮਜ਼ਦੂਰ ਕਰਦੇ ਹਨ। ਇਹਨਾਂ ਦੀ ਮੰਗ ਹੈ ਕਿ ਕਿਸਾਨਾਂ ਦੇ ਖੇਤਾਂ ਵਿੱਚ ਜਾ ਕੇ ਇਹ ਮਨਰੇਗਾ ਮਜ਼ਦੂਰ ਕੰਮ ਕਰਨ, ਪਰ ਦਿਹਾੜੀ ਸਰਕਾਰ ਦੇਵੇ ਮਨਰੇਗਾ ਸਕੀਮ ਵਿੱਚੋਂ। ਦੋਸਤੋ, ਹੱਸਿਆ ਨਾ, they are serious on this demand. ਇੱਕ ਹੋਰ ਇਹਨਾਂ ਦੀ ਮੰਗ ਹੈ, ਫਿਰੋਜ਼ਪੁਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹਨਾਂ ਦੀ ਫੇਰੀ ਵੇਲੇ ਧਰਨਾ ਪ੍ਰਦਰਸ਼ਨ ਹੋਇਆ ਸੀ, ਉਹਨਾਂ ਦੇ ਉੱਪਰ ਜੋ ਕੇਸ ਹੋਏ ਸਨ ਉਹ ਸਾਰੇ ਮਾਫ ਹੋਣ। ਬਾਕੀ ਇਹਨਾਂ ਦੀਆਂ ਦੋਸਤੋ ਜੋ 18 ਮੰਗਾਂ ਹਨ, ਉਹ ਲਗਭਗ ਇਹੋ ਜਿਹੀਆਂ ਮੰਗਾਂ ਹੀ ਹਨ, ਪਰ ਇਹਨਾਂ ਦੀਆਂ ਪ੍ਰਮੁੱਖ ਮੰਗਾਂ ਇਹੋ ਹਨ। ਦੋਸਤੋ, ਪੰਜਾਬ ਸਰਕਾਰ ਪਹਿਲਾਂ ਹੀ ਕਰਜ਼ ਚੁੱਕ ਚੁੱਕ ਕੇ ਆਪਣਾ ਖਰਚ ਚਲਾ ਰਹੀ ਹੈ। ਜੇ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਹੋਣ ਤਾਂ ਉਸ ਲਈ ਜੋ ਰਕਮ ਚਾਹੀਦੀ ਹੈ, ਸੋਚੋ ਉਹ ਕਿੱਥੋਂ ਆਵੇਗੀ। ਇਹਨਾਂ ਕਿਸਾਨ ਸੰਗਠਨਾਂ ਦੇ ਨੁਮਾਇੰਦਿਆਂ ਨੂੰ ਸਰਕਾਰ ਨੂੰ ਇਹ ਵੀ ਦੱਸਣਾ ਚਾਹੀਦਾ ਹੈ, ਜਦੋਂ ਇਹ ਸਰਕਾਰ ਨਾਲ ਮੁਲਾਕਾਤ ਕਰਦੇ ਹਨ ਆਪਣੀਆਂ ਮੰਗਾਂ ਲੈ ਕੇ, ਕਿ ਇਹਨਾਂ ਮੰਗਾਂ ਲਈ ਇਹ ਰਕਮ ਕਿੱਥੋਂ ਆਵੇਗੀ। ਉਹਨਾਂ ਨੂੰ ਸਰਕਾਰ ਨੂੰ ਦੱਸਣਾ ਚਾਹੀਦਾ ਹੈ ਕਿ ਉਹ ਰਕਮ ਇਸ ਸੈਕਟਰ ਵਿੱਚੋਂ ਚੁੱਕ ਕੇ ਇਸ ਸੈਕਟਰ ਵਿੱਚ ਲਾ ਦੇਵੇ, ਜਾਂ ਫਿਰ ਇਹ ਨਵਾਂ ਟੈਕਸ ਪੰਜਾਬ ਦੀ ਜਨਤਾ ਉੱਪਰ ਲਾ ਦੇਵੇ ਅਤੇ ਇਸ ਟੈਕਸ ਤੋਂ ਜੋ ਪੈਸਾ ਆਵੇਗਾ ਉਹ ਇਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦੇ ਉੱਪਰ ਖਰਚਿਆ ਜਾਵੇ। ਪਰ ਇਹ ਕਿਸਾਨ ਸੰਗਠਨ ਦੇ ਨੇਤਾ ਇਹ ਸਿਰਫ ਆਪਣੀਆਂ ਮੰਗਾਂ ਸਰਕਾਰ ਮੂਹਰੇ ਰੱਖਦੇ ਹਨ ਅਤੇ ਦਬਾਅ ਬਣਾਉਂਦੇ ਹਨ ਕਿ ਸਾਡੀਆਂ ਮੰਗਾਂ ਪੂਰੀਆਂ ਕਰੋ। ਬਸ ਇਹਨਾਂ ਦੀ ਇੱਕੋ ਜਿੱਦ ਹੁੰਦੀ ਹੈ ਕਿ ਸਾਡੀ ਮੰਗ ਪੂਰੀ ਕਰੋ। ਪ੍ਰੈਕਟੀਕਲੀ ਕਿਵੇਂ ਕੀਤਾ ਜਾਵੇ, ਇਸ ਦਾ ਕੋਈ ਸੁਝਾਅ, ਕੋਈ ਰੋਡ ਮੈਪ ਉਹ ਸਰਕਾਰ ਨੂੰ ਦਿੰਦੇ ਹੀ ਨਹੀਂ। ਹੁਣ ਆਮ ਲੋਕਾਂ ਵਿੱਚ ਵੀ ਦੋਸਤੋ ਇਹਨਾਂ ਦੇ ਪ੍ਰਤੀ ਇਹ ਰਾਏ ਬਣਦੀ ਜਾ ਰਹੀ ਹੈ ਕਿ ਕਿਸਾਨ ਸੰਗਠਨਾਂ ਦੇ ਨਾਂ 'ਤੇ ਬਸ ਧੱਕੇਸ਼ਾਹੀ ਅਤੇ ਸਰਕਾਰ ਨੂੰ ਬਲੈਕਮੇਲ ਹੀ ਕੀਤਾ ਜਾ ਰਿਹਾ ਹੈ ਬੜੇ ਲੰਮੇ ਸਮੇਂ ਤੋਂ। ਇਹਨਾਂ ਕਿਸਾਨ ਅੰਦੋਲਨਾਂ ਵਿੱਚ ਜੋ ਕਿਸਾਨਾਂ ਦੇ ਨੇਤਾ ਬਣ ਕੇ ਮੂਹਰੇ ਆਉਂਦੇ ਹਨ, ਇਹ ਕਿਸਾਨਾਂ ਦੇ ਹਿਤੈਸ਼ੀ ਨਹੀਂ, ਸਗੋਂ ਰਾਜਨੀਤਿਕ ਦਲ, ਕਿਸੇ ਖਾਸ ਰਾਜਨੀਤਿਕ ਦਲ ਦੇ ਪਿੱਠੂ ਹਨ। ਜੋ ਦੋਸਤੋ ਲੋਕਾਂ ਵਿੱਚ ਇਹੋ ਜਿਹਾ ਪ੍ਰਭਾਵ ਜਾਣਾ ਇਹਨਾਂ ਲਈ ਬਹੁਤ ਹੀ ਸ਼ਰਮਨਾਕ ਹੈ। ਬਾਕੀ ਲੋਕ ਘੱਟ ਪੜ੍ਹੇ ਲਿਖੇ ਤਾਂ ਹੋ ਸਕਦੇ ਹਨ, ਮਾਸੂਮ ਵੀ ਹੋ ਸਕਦੇ ਹਨ, ਪਰ ਕੀ ਮੂਰਖ ਜਾਂ ਬਹੁਤ ਸਾਰੇ ਜਾਂ ਬਹੁਤ ਸੰਖਿਅਕ ਲੋਕ ਪੰਜਾਬ ਦੇ ਮੂਰਖ ਹੀ ਹਨ? ਇੰਜ ਹੋ ਹੀ ਨਹੀਂ ਸਕਦਾ। ਇਸ ਪਿੱਛੇ ਦੀ ਧਿਰ ਕੌਣ, ਇਹ ਕਿਸ ਦੀ ਬੀ ਟੀਮ ਬਣੇ ਹੋਏ ਹਨ, ਲੋਕ ਆਪਣੇ ਅੰਦਾਜ਼ੇ ਲਗਾਉਂਦੇ ਹੀ ਹਨ। ਦਿੱਲੀ ਕਿਸਾਨ ਅੰਦੋਲਨ ਵੇਲੇ ਦੋਸਤੋ ਹੌਲੀ ਹੌਲੀ ਸਥਿਤੀ ਸਾਫ਼ ਹੋ ਗਈ ਸੀ ਕਿ ਇਹਨਾਂ ਅੰਦੋਲਨਾਂ ਦੇ ਪਿੱਛੇ ਲੁਕਵੀਂ ਤਾਕਤ, ਬੈਕਅਪ ਕੌਣ ਹੈ, ਆਮ ਆਦਮੀ ਪਾਰਟੀ ਜਾਂ ਕਾਂਗਰਸ। ਦੋਸਤੋ, ਉਸ ਅੰਦੋਲਨ ਵਿੱਚ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੋ ਧਿਰਾਂ ਸਨ ਜੋ ਉਸ ਦਾ ਖੁੱਲ੍ਹ ਕੇ ਸਮਰਥਨ ਕਰ ਰਹੀਆਂ ਸਨ। ਲੋਕ ਥੋੜ੍ਹੇ ਬਹੁਤ ਉਸ ਵੇਲੇ ਕਨਫਿਊਜ਼ ਸਨ, ਕਿਉਂਕਿ ਉਸ ਵੇਲੇ ਕਾਂਗਰਸ ਤੋਂ ਇਲਾਵਾ ਆਮ ਆਦਮੀ ਪਾਰਟੀ ਉਹ ਖੁੱਲ੍ਹ ਕੇ kisaan andolan ਦਾ ਸਮਰਥਨ ਕਰ ਰਹੀ ਸੀ। ਉਹ ਉੱਥੇ ਅੰਦੋਲਨਕਾਰੀਆਂ ਲਈ ਟੈਂਟ, ਫ੍ਰੀ ਟੈਂਟ, ਬਿਜਲੀ, ਵਾਈਫਾਈ, ਸਫਾਈ, ਹੋਰ ਹਰ ਤਰ੍ਹਾਂ ਦੀ ਸਹੂਲਤ ਖੁੱਲ੍ਹ ਕੇ ਇੱਕ ਸਰਕਾਰ ਵਜੋਂ ਦੇ ਰਹੀ ਸੀ। ਇਸੇ ਕਰਕੇ ਉਹ ਪੰਜਾਬ ਵਿੱਚ ਕਾਂਗਰਸ ਦੇ ਮੁਕਾਬਲੇ ਜ਼ਿਆਦਾ ਬੈਨੀਫਿਟ ਲੈ ਗਈ ਅਤੇ ਆਪਣੀ ਸਰਕਾਰ ਵੀ ਬਣਾ ਗਈ। ਕਾਂਗਰਸ ਪਾਰਟੀ ਉਸ ਵੇਲੇ ਬਹੁਤ ਕੁਝ ਕਰਕੇ ਵੀ ਕੁਝ ਖਾਸ ਸਫਲਤਾ ਨਾ ਪ੍ਰਾਪਤ ਕਰ ਸਕੀ।
ਉਸੇ ਹੀ ਕਮੀ ਨੂੰ ਹੁਣ ਪੂਰਾ ਕਰਨ ਲਈ ਲੱਗਦਾ ਹੈ ਕਿ ਦੋਸਤੋ ਹੁਣ ਇਹ ਕਿਸਾਨ ਨੇਤਾ ਡਟੇ ਹੋਏ ਹਨ। ਜੇ ਇਹ ਪਹਿਲਾਂ ਆਮ ਆਦਮੀ ਪਾਰਟੀ ਦੀ Punjab 'ਚ ਸਰਕਾਰ ਬਣਾ ਸਕਦੇ ਹਨ, ਤਾਂ ਕੀ ਇਸ ਵਾਰ 2027 ਦੀਆਂ ਚੋਣਾਂ ਵਿੱਚ ਇਹ ਕਾਂਗਰਸ ਪਾਰਟੀ ਦੀ ਸਰਕਾਰ ਕਿਉਂ ਨਹੀਂ ਬਣਾ ਸਕਦੇ? ਬਾਕੀ ਦੋਸਤੋ, ਫੈਸਲਾ ਤਾਂ ਲੋਕ ਕਰਨਗੇ, ਪਰ ਇਹ ਉਹਨਾਂ ਦੇ ਪੱਖ ਵਿੱਚ ਹਵਾ ਬਣਾਉਣ ਵਿੱਚ ਤਾਂ ਲੱਗੇ ਹੋਏ ਹਨ ਅਤੇ ਇੱਕ ਸਰਕਾਰ ਦੀ ਹਵਾ, ਹਾਂਜੀ, ਉਸ ਦਾ ਅਕਸ ਢਾਉਣ ਵਿੱਚ ਵੀ ਲੱਗੇ ਹੋਏ ਹਨ। ਪਹਿਲਾਂ ਦੋਸਤੋ Punjab ਵਿੱਚ ਬੀਜੇਪੀ ਨੂੰ ਇਹ ਕਿਸਾਨ ਵਿਰੋਧੀ, ਪਹਿਲਾਂ ਦੋਸਤੋ ਇਹ Punjab ਵਿੱਚ ਬੀਜੇਪੀ ਨੂੰ Punjab ਵਿਰੋਧੀ, ਕਿਸਾਨ ਵਿਰੋਧੀ ਅਤੇ ਕੁਝ ਕੁਝ ਸਿੱਖ ਵਿਰੋਧੀ ਸਾਬਤ ਕਰ ਚੁੱਕੇ ਹਨ ਅਤੇ ਹੁਣ ਸੰਯੁਕਤ ਕਿਸਾਨ ਮੋਰਚਾ ਉਹੀ ਕੰਮ ਆਮ ਆਦਮੀ ਪਾਰਟੀ ਨਾਲ ਵੀ ਕਰਨ ਦੀ ਤਿਆਰੀ ਉੱਪਰ ਹੈ। ਉਹ ਆਮ ਆਦਮੀ ਪਾਰਟੀ ਨੂੰ ਵੀ ਇੰਜ ਹੀ ਕਿਸਾਨ ਵਿਰੋਧੀ, ਸਿੱਖ ਵਿਰੋਧੀ ਅਤੇ Punjab ਵਿਰੋਧੀ ਸਾਬਤ ਕਰਨ ਦੀ ਕੋਸ਼ਿਸ਼ ਕਰਨਗੇ। ਦੋਸਤੋ, ਮੰਗਾਂ ਨਾ ਮੰਨਣ ਤੇ ਜਿਵੇਂ ਮੋਦੀ ਸਰਕਾਰ ਵਿਰੁੱਧ ਲਗਾਤਾਰ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸਨ, ਉਵੇਂ ਹੀ ਹੁਣ ਭਗਵੰਤ ਮਾਨ ਸਰਕਾਰ ਧਰਨੇ ਪ੍ਰਦਰਸ਼ਨ ਉਹ ਸ਼ੁਰੂ ਹੋ ਜਾਣਗੇ, ਕਿਉਂਕਿ ਮੰਗਾਂ ਹੀ ਇਹੋ ਜਿਹੀਆਂ ਹਨ, ਬਹੁਤੀਆਂ ਮੰਗਾਂ ਜਿਨ੍ਹਾਂ ਨੂੰ ਮੰਨਿਆ ਹੀ ਨਹੀਂ ਜਾ ਸਕਦਾ। ਇਹਨਾਂ ਦੀਆਂ ਬਹੁਤੀਆਂ ਮੰਗਾਂ ਇਹੋ ਜਿਹੀਆਂ ਹਨ ਕਿ ਜੇ ਸਟੇਟ ਮੰਨੇ ਤਾਂ ਉਹ ਤਬਾਹ ਹੋ ਜਾਂਦੀ ਹੈ, ਉਹ ਮੰਗਾਂ ਮੰਨੀਆਂ ਹੀ ਨਹੀਂ ਜਾ ਸਕਦੀਆਂ। ਮੰਗਾਂ ਮੰਨੇ ਜਾਣ 'ਤੇ ਸਟੇਟ ਦੀ ਇਕੋਨਮੀ ਪੂਰੀ ਤਰ੍ਹਾਂ ਬਰਬਾਦ, ਸਰਕਾਰ ਤਨਖਾਹਾਂ ਪੈਨਸ਼ਨਾਂ ਤੱਕ ਨਹੀਂ ਦੇ ਸਕੇਗੀ ਆਪਣੇ ਕਰਮਚਾਰੀਆਂ ਨੂੰ। ਇੰਜ 2-3 ਸਾਲਾਂ ਵਿੱਚ ਸਟੇਟ ਪੂਰੀ ਤਰ੍ਹਾਂ ਅਰਾਜਕਤਾ ਦਾ ਸ਼ਿਕਾਰ ਹੋ ਜਾਵੇਗਾ ਇਹਨਾਂ ਮੰਗਾਂ ਨੂੰ ਮੰਨਣ ਕਰਕੇ। ਬਹੁਤੀਆਂ ਮੰਗਾਂ ਦੋਸਤੋ ਪ੍ਰੈਕਟੀਕਲੀ ਪੋਸੀਬਲ ਨਾ ਹੋਣ ਕਰਕੇ ਮੰਨੀਆਂ ਹੀ ਨਹੀਂ ਜਾ ਸਕਦੀਆਂ ਅਤੇ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਵਿੱਚ ਇਹਨਾਂ ਦਾ ਅੰਦੋਲਨ, ਉਹ ਵਿਰੋਧ ਉਹ ਚੱਲਦਾ ਹੀ ਰਹੇਗਾ। ਭੋਲੇ ਭਾਲੇ ਜਾਂ ਘੱਟ ਪੜ੍ਹੇ ਲੋਕ, ਉਹਨਾਂ ਵਿੱਚ ਇਹਨਾਂ ਦਾ ਪ੍ਰਭਾਵ ਕਿ ਸਰਕਾਰ ਲੋਕਾਂ ਵਿਰੋਧੀ ਹੈ, ਕਿਸਾਨ ਵਿਰੋਧੀ ਹੈ, ਉਹ ਬਣਾਉਣ ਦੀ ਇਹ ਕੋਸ਼ਿਸ਼ ਕਰਦੇ ਰਹਿਣਗੇ। ਇੰਜ ਇਸ ਦਾ ਫਾਇਦਾ Punjab ਵਿੱਚ ਕਿਸ ਧਿਰ ਨੂੰ ਹੋਵੇਗਾ, ਸੋਚੋ ਦੋਸਤੋ। ਬੀਜੇਪੀ ਦੇ Punjab ਵਿੱਚ ਇਹਨਾਂ ਨੇ ਪੈਰ ਲੱਗਣ ਨਹੀਂ ਦਿੱਤੇ ਹਨ। ਸ਼੍ਰੋਮਣੀ ਅਕਾਲੀ ਦਲ ਆਪਣੀ ਨਲਾਇਕ ਲੀਡਰਸ਼ਿਪ ਅਤੇ ਉਹਨਾਂ ਦੇ ਆਤਮਘਾਤੀ ਕਦਮਾਂ ਕਰਕੇ ਲਗਾਤਾਰ ਡਾਊਨ ਵਿੱਚ ਜਾ ਰਿਹਾ ਹੈ। ਬਾਕੀ ਫਿਰ Punjab ਵਿੱਚ ਬਚਿਆ ਕੌਣ? ਬਚਿਆ ਕੌਣ? ਕਾਂਗਰਸ ਪਾਰਟੀ, 84 ਵਾਲੀ ਕਾਂਗਰਸ ਪਾਰਟੀ। ਇਹ 2027 ਦੀਆਂ ਚੋਣਾਂ ਵੇਲੇ ਕਾਂਗਰਸ ਲਈ ਰੈੱਡ ਕਾਰਪਟ ਵਿਛਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਨਹੀਂ ਨਜ਼ਰ ਆਉਂਦੇ? ਜ਼ਰੂਰ ਸੋਚੋ। ਪਰ ਦੋਸਤੋ, ਕੁਝ ਲੋਕਾਂ ਦਾ ਮੰਨਣਾ ਹੈ ਕਿ ਜਿੰਨੇ ਵੀ ਕਿਸਾਨ ਸੰਗਠਨਾਂ ਦੇ ਨੇਤਾ ਨੇ, ਲਗਭਗ 30 ਤੋਂ 32 ਦੇ ਕਰੀਬ ਇਹਨਾਂ ਦੇ ਸੰਗਠਨ ਹਨ, ਇਹਨਾਂ ਸਾਰੇ ਹੀ ਨੇਤਾਵਾਂ ਦੇ ਦਿੱਲੀ ਅੰਦੋਲਨ ਵੇਲੇ ਆਮ ਆਦਮੀ ਪਾਰਟੀ ਅਤੇ ਖਾਸ ਕਰਕੇ Arvind Kejriwal, ਆਮ ਆਦਮੀ ਪਾਰਟੀ ਦੇ ਸੁਪਰੀਮੋ Arvind Kejriwal, ਉਹਨਾਂ ਨਾਲ ਬਹੁਤ ਹੀ ਇਹਨਾਂ ਦੇ ਪਿਆਰ ਭਰੇ ਅਤੇ ਸਨਮਾਨ ਭਰੇ ਸੰਬੰਧ ਹਨ। ਦੋਸਤੋ, ਉਸ ਵੇਲੇ ਜਿਵੇਂ ਇੱਕ ਰਾਜ ਸਰਕਾਰ ਨੇ ਖੁੱਲ੍ਹ ਕੇ ਹਰ ਤਰ੍ਹਾਂ ਕੇਂਦਰ ਸਰਕਾਰ ਖਿਲਾਫ ਉਹਨਾਂ ਦੀ ਮਦਦ ਕੀਤੀ ਸੀ, ਕੋਈ ਸਟੇਟ ਇੰਜ ਕਰ ਹੀ ਨਹੀਂ ਸਕਦੀ ਸੀ, ਪਰ Arvind Kejriwal ਨੇ ਕੀਤੀ। ਉਹ ਦਿੱਲੀ ਦੀ ਸਰਕਾਰ ਰਾਸ਼ਟਰਪਤੀ ਰਾਜ ਲੱਗਣ 'ਤੇ ਗਵਾ ਸਕਦੇ ਸਨ ਅਤੇ ਕੇਂਦਰ ਵਿੱਚ ਆਪਣੀ ਸਰਕਾਰ ਬਣਾਉਣ ਦੇ ਸੁਪਨੇ ਲੈ ਸਕਦੇ ਸਨ, ਪਰ ਭਾਜਪਾ ਨੇ ਅਜਿਹਾ ਉਹਨਾਂ ਨੂੰ ਮੌਕਾ ਹੀ ਨਹੀਂ ਦਿੱਤਾ। ਉਹਨਾਂ ਦੇ ਇਹ ਸੁਪਨੇ ਭਾਜਪਾ ਨੇ ਚਕਨਾਚੂਰ ਕਰ ਦਿੱਤੇ ਸਨ। ਪਰ ਉਸ ਵੇਲੇ ਇਹਨਾਂ ਸੰਗਠਨਾਂ ਨਾਲ ਜੋ ਉਹਨਾਂ ਦੇ ਸੰਬੰਧ ਬਣੇ ਸਨ, ਉਹ ਬਹੁਤ ਹੀ ਮਧੁਰ ਅਤੇ ਬਹੁਤ ਹੀ ਚੰਗੇ ਬਣੇ ਹੋਏ ਸਨ। ਪਰ ਅਚਾਨਕ ਹੀ Punjab ਵਿੱਚ ਇਹ ਅੱਜ ਕੱਲ੍ਹ ਇਹ ਸੰਬੰਧ ਕਿਵੇਂ ਅਣਸੁਖਾਵੇਂ ਹੋ ਗਏ?
ਲੋਕਾਂ ਦਾ ਕਹਿਣਾ ਹੈ ਕਿ Arvind Kejriwal ਨੇ ਹੀ Punjab ਵਿੱਚ ਭਗਵੰਤ ਮਾਨ ਦੇ ਉੱਪਰ, ਹਾਂਜੀ, Punjab ਦੇ ਮੁੱਖ ਮੰਤਰੀ bhagwant singh maan ਦੇ ਉੱਪਰ ਦਬਾਅ ਪਾਉਣ ਲਈ ਬੈਕਡੋਰ ਤੋਂ ਇਹ ਕੰਮ ਕਰਵਾਇਆ ਹੈ। kisaan andolan ਤੇਜ਼ ਹੋਵੇਗਾ ਤਾਂ ਸਰਕਾਰ ਦੀ ਛਵੀ ਡਾਊਨ ਹੋਵੇਗੀ। ਫਿਰ bhagwant singh maan ਨੂੰ ਹੱਥ ਜੋੜ ਕੇ ਕਿਹਾ ਜਾਵੇਗਾ ਕਿ ਮੁੱਖ ਮੰਤਰੀ ਸਾਹਿਬ, ਤੁਹਾਡੇ ਕੋਲੋਂ ਸਟੇਟ ਸਾਂਭੀ ਨਹੀਂ ਜਾ ਰਹੀ। 2027 ਦੀਆਂ ਚੋਣਾਂ ਦੇ ਮੱਦੇਨਜ਼ਰ Punjab ਵਿੱਚ ਨਵਾਂ ਮੁੱਖ ਮੰਤਰੀ ਲਿਆਉਣਾ ਪਵੇਗਾ, ਮੁੱਖ ਮੰਤਰੀ ਬਦਲਣਾ ਪਵੇਗਾ। ਦੋਸਤੋ, ਜੇ bhagwant singh maan ਕੋਈ ਸਖਤ ਸਟੈਪ ਚੁੱਕਦੇ ਹਨ, ਜਿਵੇਂ ਐਤਕੀ ਉਹਨਾਂ ਨੇ ਤਲਖੀ ਦਿਖਾਈ ਹੈ, ਤਾਂ ਫਿਰ ਇਹ ਕਹਿਣਗੇ ਕਿ ਲੋਕਾਂ ਵਿੱਚ ਆਮ ਆਦਮੀ ਪਾਰਟੀ ਦੀ, ਕਿਸਾਨਾਂ ਵਿੱਚ, ਸਿੱਖਾਂ ਵਿੱਚ ਆਮ ਆਦਮੀ ਪਾਰਟੀ ਦੀ ਛਵੀ ਐਂਟੀ ਸਿੱਖ ਉਹ ਪੇਸ਼ ਹੋ ਰਹੀ ਹੈ। ਫੇਰ ਦਬਾਅ ਬਣੇਗਾ ਸੀਐਮ ਬਦਲਣ ਦਾ। ਦੋਸਤੋ, ਜੇ Punjab ਵਿੱਚ ਮੁੱਖ ਮੰਤਰੀ ਨੂੰ ਨਾ ਵੀ ਬਦਲਿਆ ਜਾਵੇ ਤਾਂ ਵੀ bhagwant singh maan ਉੱਪਰ ਦਬਾਅ ਤਾਂ ਵਾਹਵਾ ਰਹੇਗਾ ਹੀ। ਉਹ ਆਪਣੀ ਵਫਾਦਾਰੀ ਹੋਰ Arvind Kejriwal ਪ੍ਰਤੀ ਦਿਖਾਉਣ ਦੀ ਕੋਸ਼ਿਸ਼ ਕਰਨਗੇ, ਜੋ Arvind Kejriwal ਦਾ ਇਸ ਪਿੱਛੇ ਮਕਸਦ ਹੈ, ਮੈਂ ਹੀ ਸੁਪਰੀਮੋ, ਮੈਂ ਹੀ ਆਮ ਆਦਮੀ ਪਾਰਟੀ ਦਾ ਸਰਵੇ ਸਰਵਾ ਮਾਲਕ। ਪਰ ਇੰਜ ਜੋ ਸਰਕਾਰ ਬਾਕੀ ਬਚੇ ਸਮੇਂ ਦੌਰਾਨ Punjab ਵਿੱਚ ਚੱਲੇਗੀ, ਕੀ ਉਹ Punjab ਲਈ ਠੀਕ ਹੋਵੇਗੀ? ਤੁਸੀਂ ਕਮੈਂਟ ਕਰ ਸਕਦੇ ਹੋ ਕਿ ਦੋਸਤੋ, ਕੀ ਇਸ ਪਿੱਛੇ ਕਿਸਾਨ ਸੰਗਠਨਾਂ ਦਾ Punjab ਸਰਕਾਰ ਨਾਲ ਟਕਰਾਅ ਪਿੱਛੇ ਆਮ ਆਦਮੀ ਪਾਰਟੀ ਦੀ ਅੰਦਰੂਨੀ ਜੰਗ, ਪਾਵਰ ਦੀ ਜੰਗ ਹੈ, ਜਾਂ ਫਿਰ ਉਹ ਕਾਂਗਰਸ ਪਾਰਟੀ ਲਈ ਰੈੱਡ ਕਾਰਪੇਟ ਵਿਛਾ ਰਹੇ ਹਨ 2027 ਵਾਸਤੇ? ਕਾਰਨ ਕੁਝ ਵੀ ਹੋ ਸਕਦਾ ਹੈ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਣੀ ਰਾਏ ਪ੍ਰਗਟਾ ਸਕਦੇ ਹੋ। ਬਾਕੀ Punjab ਵਿੱਚ ਬਸਪਾ, ਜੀ ਹਾਂ, ਬਹੁਜਨ ਸਮਾਜ ਪਾਰਟੀ ਹੋਵੇ ਜਾਂ ਭਾਜਪਾ ਹੋਵੇ ਜਾਂ ਸ਼੍ਰੋਮਣੀ ਅਕਾਲੀ ਦਲ, ਫਿਲਹਾਲ ਇਹ ਰੇਸ ਵਿੱਚ ਨਜ਼ਰ ਨਹੀਂ ਆ ਰਹੇ ਹਨ। ਹਾਂ, ਭਾਜਪਾ ਕੁਝ ਕੁਝ ਹੋ ਸਕਦਾ ਹੈ ਕਿ ਰੇਸ ਵਿੱਚ ਆ ਜਾਵੇ। ਉਹ ਆਪਣੇ ਪੱਟਾਂ 'ਤੇ ਹੱਥ ਮਾਰ ਰਹੀ ਹੈ ਕਿ ਉਹ ਵੀ ਰੇਸ ਵਿੱਚ ਸ਼ਾਮਲ ਹੋਣ ਲਈ ਤਿਆਰ ਹੈ। ਉਮੀਦ ਹੈ ਦੋਸਤੋ, ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਇਹੋ ਜਿਹੀ ਜਾਣਕਾਰੀ ਲੈ ਕੇ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਵਿੱਚ। ਇਸ ਲਈ ਚੈਨਲ ਨੂੰ SUBSCRIBE ਵੀ ਜ਼ਰੂਰ ਕਰ ਲਓ। ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਵੀ ਕਰ ਸਕਦੇ ਹੋ। ਧੰਨਵਾਦ।